ਐਸ ਦਿਮਾਗ ਚੋਂ ਕੰਚਨ ਕੁਮਾਰੀ ਕਿੰਨੇ ਬੰਦਿਆਂ ਨੇ ਮਾਰੀ ਅਜੇ ਤੱਕ ਉਹਨੂੰ ਮਾਰਤਾ ਇੱਥੋਂ ਕੰਚਨ ਕੁਮਾਰੀ ਕਿੰਨੇ ਕਿੰਨੇ ਮਾਰੀ ਆ ਸਾਢੇ 3 ਲੱਖ ਫਾਲੋਅਰ ਹੀ ਜਦੋਂ ਉਹ ਮਰੀ ਆ ਸਵਾ 4 ਲੱਖ ਹੋ ਗਿਆ ਅੱਜ ਤੱਕ ਉਹ 75 ਹਜ਼ਾਰ ਬੰਦਾ ਸਾਡੇ ਥਾਡੇ ਚ ਜੁੜਿਆ ਵਾ ਕਿ ਬਾਹਰੋਂ ਕਿਤੇ ਥੋੜਾ ਜਿਹੜਾ ਉਹਨਾਂ ਦੀ ਜੇਬਾਂ ਚ ਜੇ ਵੀ ਕੰਚਨ ਕੁਮਾਰੀ ਤੁਰੇ ਫਿਰਦੀ ਥੱਲੇ ਕਮੈਂਟ ਕਰਨ ਦਾ ਚੰਗਾ ਕੀਤਾ ਠੋਕਤਾ ਮਾਰਤਾ ਗੰਦ ਸਾਫ ਕਰ ਦਤੇ ਆਪ ਪਾਸੇ ਹੋ ਕੇ ਵੇਖਣ ਦਾ ਬਹੁਤੇ ਉਦਾਹਰਨ ਦਿੰਨੇ ਨਾ ਸ਼ੇਰੇ ਪੰਜਾਬ ਨੂੰ ਕੋੜੇ ਮਾਰਨ ਦੀ ਸਜ਼ਾ ਦਿੱਤੀ। ਬਲਕਿ ਕਿਉਂ ਦਿੱਤੀ ਸੀ? ਕਹਿੰਦੇ ਸ਼ੇਰੇ ਪੰਜਾਬ ਨੇ ਨਾਚੀ ਦਾ ਨਾਚ ਵੇਖਿਆ ਸੀ। ਇਹੋ ਹੀ ਹੋਇਆ ਸੀ ਨਾ ਉਹ ਬੱਚੀ ਵੰਡ ਦੇ ਲਾਗੇ ਜਦੋਂ ਆਪਾਂ ਆਈਏ ਨਾ ਅਟਾਰੀ ਵਾਲੇ ਬੰਨਿਓ ਬੱਚੀ ਵੰਡ ਦੇ ਲਾਗੇ ਪਿੰਡ ਪੈਂਦਾ ਵਾ। ਲਾਗੇ ਇੱਕ ਪੁਲ ਪੈਂਦਾ ਵਾ। ਪੁਲ ਕੰਜਰੀਦਾ। ਜਿੱਥੇ ਉਹਨੂੰ ਮੋਰਾਂ ਦਾ ਪੁਲ ਵੀ ਕਹਿ ਦਿੰਦੇ ਆ। ਉੱਥੇ ਸ਼ੇਰੇ ਪੰਜਾਬ ਨੇ ਇੱਕ گاਉਣ ਵਾਲੀ ਦਾ ਡਾਂਸ ਵੇਖਿਆ ਸੀ। ਨਾਚ ਵੇਖਿਆ। ਕਿਸੇ ਨੇ ਜਾ ਕੇ ਅਕਾਲੀ ਬੂਲਾ ਸਿੰਘ ਨੂੰ ਦੱਸਿਆ ਵੀ ਪੰਜਾਬ ਦਾ ਬਾਦਸ਼ਾ ਨਾਚੀ ਦਾ ਨਾਚ ਵੇਂਦਾ ਅਕਾਲੀ ਬਾਬਾ ਬੂਲਾ ਸਿੰਘ ਨੇ ਖੜੇ ਪੈਰ ਸਟੈਂਡ ਲਿਆ ਕਿਨਾਂ ਨੂੰ ਕੋਈ ਫਤੇ ਨਾ ਭਲਾਇਓ ਕੋਈ ਇਹਦਾ ਪ੍ਰਸ਼ਾਦ ਅੰਦਰ ਅਰਦਾਸ ਕਰਾਉਂਦੇ ਲੋੜ ਨੇ ਜੇ ਪੰਜਾਬ ਦਾ ਬਾਦਸ਼ਾ ਨਾਚੀ ਦਾ ਨਾਚ ਵੇਖੂ ਆਉਣ ਵਾਲੇ ਦੋਵਾਂ ਸਾਲਾਂ ਨੂੰ ਸਰਦਾਰ ਵੇਖਣਗੇ ਪਰਸੋਂ ਸਿਪਾਈ ਵੇਖਣਗੇ ਸਾਲਖੰਡ ਚ ਸਾਰਾ ਪੰਜਾਬ ਨਾਚਾ ਘਰ ਬਣ ਜਾਣਾ ਤੇ ਮੈਂ ਕਈ ਵਾਰੀ ਬੈਠਾ ਸੋਚਦਾ ਹੁੰਨਾ ਵੀ ਅਕਾਲੀ ਬਾਬਾ ਫੂਲਾ ਸਿੰਘ ਨੂੰ ਪਤਾ ਹੀ ਨਹੀਂ ਸੀ ਹੁਣਾ ਵੀ 2025 ਤੱਕ ਪੰਜਾਬ ਵਾਕਈ ਇੱਕ ਨਾਚਾਕਰ ਬਣ ਜਾਣਾ ਵਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਨਾਚ ਆ ਕੱਲੇ ਕੱਲੇ ਦੇ ਕੋਲ। ਹਮਾਰੀ ਆ ਨਾ ਕੁੜੀ ਕੰਚਨ ਕਮਾਰੀ ਬੜੇ ਟਾ ਡੀ ਰੱਗੀ ਬੋਲ ਗਏ ਸਾਰੇ ਉਹਦੇ ਉੱਤੇ ਮੇਰਾ ਟਾਈਮ ਹੁਣ ਐਂਟ ਤੇ ਉਹਦੇ ਉੱਤੇ ਬੋਲੰਦਾ ਮਾਰ ਕੇ ਨਾ ਨੂੰ ਠੀਕ ਕੀਤਾ ਚਿੱਕੜ ਤੋਂ ਸਾਫ਼ ਕਰਨ ਵਾਸਤੇ ਕਈ ਵਾਰ ਚਿੱਕੜ 'ਚ ਉਤਰਨਾ ਪੈਂਦਾ। ਪਰ ਮੇਰੀ ਇੱਕ ਬੇਨਤੀ ਸੁਣਿਓ ਪਛਾਂ ਤੱਕ ਤੁਸੀਂ ਬੈਠੇ ਜੇ। ਐਸ ਦਿਮਾਗ ਚੋਂ ਕੰਚਨ ਕੁਮਾਰੀ ਕਿੰਨੇ ਬੰਦਿਆਂ ਨੇ ਮਾਰੀ ਅਜੇ ਤੱਕ ਉਹਨੂੰ ਮਾਰਤਾ ਇਥੋਂ ਕੰਚਨ ਕੁਮਾਰੀ ਕਿੰਨੇ ਕਿੰਨੇ ਮਾਰੀ ਆ ਸਾਢੇ 3 ਲੱਖ ਫਾਲੋਅਰ ਹੀ ਜਦੋਂ ਉਹ ਮਰੀ ਆ ਸਵਾ 4 ਲੱਖ ਹੋ ਗਿਆ ਅੱਜ ਤੱਕ ਉਹ 75 ਹਜ਼ਾਰ ਬੰਦਾ ਸਾਡੇ ਥਾਡੇ ਚੋਂ ਜੁੜਿਆ ਵਾ ਕਿ ਬਾਹਰੋਂ ਕਿਤੇ ਥੋੜਾ ਜਿਹੜਾ ਉਹਨਾਂ ਦੀ ਜੇਬਾਂ 'ਚ ਜੇ ਵੀ ਕੰਚਨ ਕੁਮਾਰੀ ਤੁਰੇ ਫਿਰਦੀ ਥੱਲੇ ਕਮੈਂਟ ਕਰਨ ਦਾ ਚੰਗਾ ਕੀਤਾ ਠੋਕਤਾ ਮਾਰਤਾ ਗੰਦ ਸਾਫ ਕਰ ਦਤੇ ਆਪ ਪਾਸੇ ਹੋ ਕੇ ਵੇਖਣ ਦਾ ਬਹੁਤੇ ਗੁਸਾ ਨਾ ਕਰਿਓ ਮੇਰੇ ਗੱਲ ਦਾ ਮੇਰਾ ਇੱਕ ਯਾਰ ਆ ਜਿਹੜਾ ਡੀਜੇ ਚਲਾਉਂਦਾ ਵਾ ਜਿਹੜਾ ਵਿਆਹਾਂ ਦੇ ਵਿੱਚ ਡੀਜੇ ਦਾ ਕੰਮ ਕਰਦਾ ਮੈਨੂੰ ਪੁੱਛਿਆ ਮੈਂ ਕਿਹਾ ਤੂੰ ਇੱਕ ਕੰਮ ਕਰਦਾ ਵਾ ਜਦੋਂ ਤੈਨੂੰ ਬੁੱਕ ਕਰਦੇ ਆ ਲੋਕੀ ਤੇਰੇ ਕੋ ਕੋ ਡਿਮਾਂਡ ਰੱਖਦੇ ਮੈਂ ਕਿਹਾ ਸਾਡੇ ਕੋ ਤੇ ਡਿਮਾਂਡ ਰੱਖਦੇ ਭਈ ਆਹ ਪ੍ਰਸੰਗ ਆਹ ਪ੍ਰਸੰਗ ਕਿਸੇ ਨਾ ਕਿਸੇ ਨੂੰ ਕੁਝ ਕਹਿੰਦੇ ਵਾ ਤੈਨੂੰ ਕਦੀ ਕਿਸੇ ਨੇ ਕੁਝ ਕਿਹਾ ਭਈ ਡਿਮਾਂਡ ਭਈ ਇੰਨੇ ਲੱਖ ਰੁਪਏ ਦੇਾਂਗੇ ਜਿਹੜੀ ਗਾਉਣ ਵਾਲੀ ਲਿਆਉਣੀ ਆ ਉਹਦੇ ਕੱਪੜੇ ਸਹੀ ਕਰਕੇ ਲਿਆਈ ਉਹ ਸਟੇਜ ਉੱਤੇ ਸਟੈਪ ਸਹੀ ਕਰੇ ਯਾਦ ਰੱਖੋ ਮੁੰਡਾ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਬਾਬਾ ਜੀ ਸ਼ਰਮਦਾਈ ਘਾਟਾ ਲੋਕਾਂ ਦੇ ਵਾਸਤੇ ਬਾਹਰ ਆਇਆ ਡੇ ਭਾਸ਼ਣ ਦੇਣਗੇ ਗੰਦ ਪਾਤਾ ਗੰਦ ਪਾਤਾ ਕਹਿੰਦਾ ਮੈਨੂੰ ਚੰਗੇ ਭਲੇ ਲੋਕੀ ਜਦੋਂ ਬੁੱਕ ਕਰਦੇ ਆ ਨਾ ਤੇ ਨਾਲ ਹੀ ਇਹ ਕਹਿ ਦਿੰਦੇ ਡਾਂਸਰਾਂ ਉਹ ਲਿਆਈਂ ਜੇ ਨੱਚਦਿਆਂ ਸਾਡੇ ਬਾਪੂਆਂ ਨੇ ਕਦੇ ਹਾਥੂ ਥਲਾਤਾ ਤੇ ਗੁੱਸਾ ਨਾ ਕਰਨ ਚੁੱਪ ਕਰਕੇ ਨੱਚੀ ਜਾਣ ਮੈਂ ਖਾ ਸ਼ਰਮਦਾਈ ਘਾਟਾ ਇਥੇ ਗਿਆਨ ਦੇਣ ਡੇ ਲੋਕਾਂ ਨੂੰ ਸਾਡੇ ਮੁੰਡੇ ਨਾ ਖਾਦੀ ਪੀਤੀ ਚ ਬਾਹ ਫੜ ਲੈਂਦੇ ਹੁੰਦੇ ਆ ਤੇ ਕੁੜੀਆਂ ਨੂੰ ਕੋਈ ਬਹੁਤਾ ਰੌਲਾ ਪਾਉਂਦੇ ਲੋੜ ਨਹੀਂ ਰੁਪਈਆ 50000 ਵੱਧ ਦੇ ਦੇਾਂਗੇ ਆ ਕੰਚਨ ਕੁਮਾਰੀ ਕੌਣ ਮਾਰੂ ਇਥੋਂ ਉਹਦੇ ਗੰਦ ਸਾਡੇ ਦਿਮਾਗ ਚ ਬੈਠਾ ਇੱਕ ਮਾਰਾਂਗੇ ਚਾਰ ਹੋਰ ਉੱਠਣ ਗਿਆ ਪਹਿਲਾਂ ਆਪਣੇ ਆਪ ਦੀ ਸਫਾਈ ਕਰੀਏ ਮੈਂ ਵੀ ਕਰਾਂ ਤੁਸੀਂ ਵੀ ਕਰੋ ਜੇ ਨਾਦਰ ਆਪਣੇ ਦਿਮਾਗ ਚੋਂ ਗੰਦ ਨਹੀਂ ਅਸੀਂ ਬਾਹਰ ਕੱਢਦੇ ਜਾਵਾਂਗੇ ਕਿਹੜੇ ਪਾਸੇ ਅਸੀਂ ਪੰਜਾਬ ਦੀਆਂ ਧੀਆ ਬੈਠੀਆਂ ਇਧਰਲੇ ਬੰਨੇ ਤੁਹਾਡਾ ਵਿਰਸਾ ਨਹੀਂ ਸੀ ਕੋਠਿਆਂ ਤੇ ਚੜ ਚੜ ਕੇ ਨੱਚਣਾ ਸ਼ਰਮ ਦਾ ਘਾਟਾ ਉਹਨਾਂ ਭਰਾਵਾਂ ਵਾਸਤੇ ਸ਼ਰਮ ਦਾ ਘਾਟਾ ਉਹਨਾਂ ਘਰ ਵਾਲਿਆਂ ਵਾਸਤੇ ਜਿਹੜੇ ਭੈਣਾਂ ਦੀ ਤੇ ਘਰ ਵਾਲਿਆਂ ਦੀ ਵੀਡੀਓ ਬਣਾ ਬਣਾ ਕੇ ਕਹਿੰਦੇ ਸਿੱਧੇ ਡਾਲਰ ਆਉਂਦੇ ਐ ਅਕਾਊਂਟ ਦੇ ਵਿੱਚ ਤੂੰ ਨੱਚ ਕੋਠੇ ਤੇ ਚੜ ਕੇ ਆਦੇ ਸ਼ੁਕਰ ਕਰੋ ਟਿਕਟੌਕ ਬੰਦ ਹੋ ਗਈ ਆ ਟਿਕਟੌਕ ਬਾਹਰ ਚੱਲਦੀ ਜੇ ਮੈਂ ਵੇਖੀ ਹੁਣੇ ਬਾਹਰ ਹੀ ਆਇਆ ਮੈਂ ਆਹ ਟਿਕਟੌਕ ਦੇ ਇੱਥੇ ਬੰਦ ਨਾ ਹੁੰਦੀ ਤੇ ਜਨਨਾ ਕਮਲ ਸਾਡੀਆਂ ਧੀਆਂ ਨੂੰ ਕੁੱਦ ਗਿਆ ਸੀ ਤੇ ਮਾਈਆਂ ਵਿਆਹਾਂ 'ਚ ਕਹਿਣ ਲੱਗ ਪਈਆਂ ਸੀ ਇੱਕ ਦੂਜੀ ਨੂੰ ਔਵ ਵਿਖੀ-ਵਖੀ ਜਾਬਦੀ ਜਿਹੜੀ ਲਾਵਾ ਤੇ ਬੈਠੀ ਆ। ਨਾਲ ਦੀ ਮਾਈ ਕਹਿੰਦੀ ਉਹੋ ਹੀ ਆ ਜਿਹੜੀ ਕੋਠੇ ਤੇ ਚੜ ਜਾ ਨੱਚਦੀ ਸਵੇਰੇ ਮੇਰਾ ਪੋਤਰਾ ਵਖਾਉਣ ਡਿਆ ਸੀ। ਦਾਦੀ ਇੰਨੇ ਵਿਆਹੀ ਆਣਾ ਗਵੰਡੀਆਂ ਦੇ ਘਰ। ਇੰਨੇ ਆਣਾ ਹੀ। ਇਨ੍ਹਾਂ ਕੁੱਖਾਂ ਦੇ ਵਿੱਚੋਂ ਸਤਵੰਤ ਸਿੰਘ ਬਯੰਤ ਸਿੰਘ ਨਹੀਂ ਪੈਦਾ ਹੋਣ ਲੱਗਾ। ਸੁਖਾ ਜੰਦਾ ਨਹੀਂ ਪੈਦਾ ਹੋਣ ਲੱਗਾ। ਇਨ੍ਹਾਂ ਕੁੱਖਾਂ ਦੇ ਵਿੱਚੋਂ ਹਰੀ ਸਿੰਘ ਨਲੂਆ ਨਹੀਂ ਪੈਦਾ ਹੋਣ ਲੱਗਾ। ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਬੈਠੀਆਂ ਜੀ। ਤੁਸੀਂ ਬੀਬੀ ਹਰਸ਼ਰਨ ਕੌਰ ਦੀਆਂ ਵਾਰਸਾਂ ਬੈਠੀਆਂ ਜੇ ਯਾਦ ਰੱਖਿਓ ਆਪਣੇ ਧੀ ਪੁੱਤ ਨੂੰ ਖੁੱਲ ਦੇਣ ਲੱਗਿਆਂ ਇੱਕ ਵਾਰੀ ਸੋਚਿਆ ਕਰੋ ਕਿ ਹੱਥਾਂ ਦੀਆਂ ਦਿੱਤੀਆਂ ਕਦੇ ਮੁੜ ਕੇ ਮੂੰਹ ਨਾ ਖੋਲੜੀਆਂ ਨਾ ਪੈ ਜਾਣ ਇੱਕ ਗੱਲ ਮੈਂ ਕਹਿ ਕੇ ਤੇ ਢਾਡੀ ਸਿੰਘਾਂ ਕੋ ਸੇਵਾ ਲੈਣ ਲੱਗਾ ਤੇ ਗੱਲ ਥੋੜੀ ਕੌੜੀਆ ਚੱਲ ਲਿਓ ਚੱਲ ਕੇ ਰੱਖਿਓ ਸਾਡਾ ਸੁਭਾਅ ਵਦਾ ਕੀ ਆ ਜੇ ਉਹੋ ਚੀਜ਼ ਮਿਰਨਾ ਵਾਪਰੇ ਤੇ ਉਹਦਾ ਮਤਲਬ ਹੋਰ ਬਣਾ ਦਿਓ ਜੇ ਸਾਹਮਣੇ ਵਾਲੇ ਨਾਲ ਵਾਪਰੇ ਤੇ ਮਤਲਬ ਹੋਰ ਬਣਾ ਦਿਓ ਤੁਸੀਂ ਆਖੋਗੇ ਕਿ ਕਿਦਾਂ ਜੇ ਤੇ ਆਪਣੇ ਧੀ ਜਿਹੜੀ ਆ ਆਪਣੀ ਬੱਚੀ ਜਿਹੜੀ ਆ ਪਾਟੀਆਂ ਪ੍ਰਾਣੀਆਂ ਜੀਣਾ ਪਾਵੇ ਤੇ ਫਿਰ ਪਤਾ ਗਿਆ ਕਿ ਨਾ ਨਾ ਇਹ ਤੇ ਪੜਦੀ ਆ ਕਾਲਜ ਚ ਜਾਂਦੀ ਆ ਤੇ ਜੇ ਸਾਹਮਣੇ ਵਾਲੀ ਪਾਵੇ ਸਾਹਮਣੇ ਘਰ ਵਾਲੀ ਪਾਵੇ ਸ਼ਰਮ ਦਾ ਘਾਟਾ ਸ਼ਰਮ ਲਾ ਕੇ ਵੇਝਦੀ ਮੁੜ ਕੇ ਦੂਜੇ ਬੰਨੇ ਹੋ ਜਾਣਾ ਜੇ ਆਪਣੀ ਘਰ ਦੇ ਵਿੱਚੋਂ ਨੌਤੀ ਭੱਜ ਕੇ ਕਿਸੇ ਨਾਲ ਵਿਆਹ ਕਰਾ ਲੈ ਲੋਕੀ ਕਹਿੰਦੇ ਲੱਭ ਲੈਣਾ ਹੀ ਇੰਨੇ ਵਿਚਾਰੀ ਨੇ ਚੱਲ ਲੱਭ ਲਿਆ ਕੋਈ ਨਹੀਂ ਤੇ ਆਪਣੀ ਵਾਲੀ ਦੂਜੇ ਬੰਨੇ ਕਰਤਾ ਤੇ ਜੇ ਸਾਹਮਣੇ ਘਰ ਵਾਲੀ ਕੋਈ ਕਰ ਜੇ ਇਦਾਂ ਇਦੇ ਮਾਪਿਆਂ ਨੇ ਸਿੱਖਿਆ ਨਹੀਂ ਦਿੱਤੀ ਇਹਨੂੰ ਇਹਦੇ ਪਿਓ ਨੇ ਸਿੱਖਿਆ ਨਹੀਂ ਦਿੱਤੀ ਇਹਦੀ ਦਾਦੀ ਨੇ ਸਿੱਖਿਆ ਨਹੀਂ ਦਿੱਤੀ ਇਹਦੀ ਮਾਂ ਨੇ ਅਸੀਂ ਇੱਥੇ ਆ ਕੇ ਫਸਦੇ ਆ ਜਦੋਂ ਆਪਣੇ ਤੇ ਢੁਗਦਿਆਂ ਤੇ ਮਤਲਬ ਹੋਰ ਕੱਢੀ ਜਾਓ ਸਾਹਮਣੇ ਤੇ ਢੁਗਦਿਆਂ ਤੇ ਮਤਲਬ ਹੋਰ ਕੱਢੀ ਜਾਂਦੇ ਅਸੀਂ ਸਾਡੇ ਨਾ ਵਾਪਰਦਾ ਸਾਡੀਆਂ ਧੀਆਂ ਵਿਆਹੀਆਂ ਕਿਸੇ ਦੇ ਘਰ ਜਾਣ ਨਾ ਤੇ ਜਾਂਦਿਆਂ ਜਵਾਈ ਚੰਗਾ ਟੱਕਰ ਜੇ ਤੇ ਜਾਂਦਿਆਂ ਚਾਬੀਆਂ ਐ ਫੜਾ ਦਿੰਦਾ ਸਾਡੀ ਕੁੜੀ ਨੂੰ ਆਲੇ ਸਾਰਾ ਕੁਝ ਸਰਦਾਰ ਨਹੀਂ ਆ ਤੇਰਾ ਫਿਰ ਕਿਦਾਂ ਹੋ ਬੁਬਕੇ ਦਸੀਦਾ ਜਵਾਈ ਮਿਲਿਆ ਇਹ ਨਾ ਚੰਗਾ ਜਾਂਦਿਆਂ ਚਾਬੀ ਬਣਾਤੀ ਤੇ ਜਿਹੜੀ ਘਰ ਵਿਆਹ ਕੇ ਲਿਆਉਂਦੀ ਜੇ ਮੁੰਡਾ ਆਉਂਦਿਆਂ ਚਾਬੀ ਉਹਨੂੰ ਫੜਾਦੇ ਤੇ ਫਿਰ ਦੁਜੇ ਬੰਨੇ ਹੋ ਜੇਦਾ ਇਹਨੇ ਪਤਾ ਨਹੀਂ ਕੀ ਤੂੜਤਾ ਹੀ ਆਉਂਦਿਆਂ ਚਾਬੀਆਂ ਫੜਾਤੀਆਂ ਮੁੰਡੇ ਨੇ ਵੇਲਾ ਵੀ ਨੌਹੇ ਫੜਾਤੀਆਂ ਤੇ ਦੁਜੇ ਬੰਨੇ ਕਰਦੇ ਹੋ ਕੁੰਡੀ ਤੇ ਜੇ ਕੁੜੀ ਨੂੰ ਜਾਂਦਿਆਂ ਫੜਾਤੀਆਂ ਮੁੰਡੇ ਨੇ ਤੇ ਫਿਰ ਜਵਾਈ ਬਹੁਤ ਚੰਗਾ ਅਸੀਂ ਦੂਜਿਆਂ ਰੀ ਅਰਥ ਹੋਰ ਰੱਖਿਆ ਆਪਣੇ ਰੀ ਅਰਥ ਹੋਰ ਰੱਖਿਆ ਸਾਨੂੰ ਸਾਰਿਆਂ ਨੂੰ ਸੁਧਰਨਾ ਪਊਗਾ ਦੁਜੇ ਤੇ ਉਂਗਲ ਕਰਨ ਤੋਂ ਪਹਿਲਾਂ ਥੱਲੜਦੀਆਂ ਉਂਗਲਾਂ ਵੇਖੋ ਮੇਰੇ ਵੱਲਿਆ ਮੈਂ ਤਿੰਨ ਵਾਰੀ ਗਲਤ ਹੁਣਾ ਮੈਂ ਦੂਜਿਆਂ ਦੀਆਂ ਗਲਤੀਆਂ ਕੱਢੀ ਜਾਂਦਾ ਤੂੰ ਗਲਤੀ ਤੋਂ ਗਲਤੀ ਤੂੰ ਗਲਤੀ ਮੈਂ ਆ ਆਪਣੇ ਅੰਦਰ ਝਾਤੀ ਨਹੀਂ ਮਾਰਨ ਧਿਆ। ਇੱਕੋ ਇੱਕ ਕੌਮ ਨੇ ਜਥੇਦਾਰ ਪੈਦਾ ਕੀਤਾ ਅਕਾਲੀ ਬਾਬਾ ਫੂਲਾ ਸਿੰਘ ਦੇ ਰੂਪ ਅੰਦਰ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਸ਼ੇਰੇ ਪੰਜਾਬ ਕਿੱਧਰ? ਸ਼ੇਰੇ ਪੰਜਾਬ ਕਹਿੰਦਾ ਤੇਰੀ ਮਦਦ ਚਾਹੀਦੀ ਆ। ਮੁਲਤਾਨ ਦੀ ਜੰਗ ਅਸੀਂ ਹਾਰ ਜਾਣੀਆਂ। ਤੇ ਮੁਲਤਾਨ ਦੀ ਜੰਗ 'ਚ ਤੇਰਾ ਜਾਣਾ ਬੜਾ ਜ਼ਰੂਰੀ ਆ। ਸ਼ੇਰੇ ਪੰਜਾਬ ਵੱਲ ਵੇਖ ਕੇ ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਵੀ ਤੂੰ ਚਲਾ ਜਾ ਵਾਪਸ। ਜਾਉਂਦੇ ਜਾਂਦੇ ਆ ਗੁਰੂ ਰਾਮਦਾਸ ਦੇ ਘਰ ਚ ਕੋਈ ਅਰਦਾਸ ਕਰ ਜਾ ਸਤਾਂ ਦਿਨਾਂ ਨੂੰ ਮੁਲਤਾਨ ਜਿੱਤ ਕੇ ਤੇਰੀ ਝੋਲੀ ਚ ਪਾ ਦਿਆਂਗੇ ਕਹਿੰਦਾ ਕੀ ਅਕਾਲੀ ਜੀ ਕਹਿੰਦੇ ਵੀ ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨਾ ਲਵਾ ਆ ਜਿਹੜਾ ਤੁਸੀਂ ਸੋਨਾ ਲੱਗਾ ਅੱਜ ਵੇਂਦੇ ਜੇ ਨਾ ਐਸ ਜੰਗ ਤੋਂ ਵਾਦਾ ਲੱਗਣਾ ਵਾ ਅਕਾਲੀ ਬਾਬਾ ਫੂਲਾ ਸਿੰਘ ਕਹਿੰਦੇ ਸ਼ੇਰੇ ਪੰਜਾਬ ਕਰਦਾ ਅਰਦਾਸ ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨੇ ਦੀ ਸੇਵਾ ਕਰਵਾਵੇਂਗਾ ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ ਅਕਾਲੀ ਜੀ ਮੁਲਤਾਨ ਜਿੱਤ ਕੇ ਝੋਲੀ 'ਚ ਪਾ ਦਿਓ ਕਾਰ ਸੇਵਾ ਅਗਲੇ ਦਿਨੀ ਸ਼ੁਰੂ ਹੋ ਜੋਗੀ ਦਰਬਾਰ ਸਾਹਿਬ ਜੀਆਂ ਕੰਦਾਂ ਨੂੰ ਸੋਨਾ ਲੱਗੇਗਾ ਅਕਾਲੀ ਬਾਬਾ ਫੂਲਾ ਸਿੰਘ ਕਹਿੰਦੇ ਤੂੰ ਚੱਲ ਲਾਹੌਰ 7 ਦਿਨਾਂ ਦੇ ਵਿੱਚ ਜਿੱਤ ਕੇ ਤੈਨੂੰ ਤੇਰੀ ਝੋਲੀ ਦੇ ਵਿੱਚ ਮੁਲਤਾਨ ਅਸੀਂ ਪਾ ਦਿਆਂਗੇ ਸ਼ੇਰਾਂ ਪੰਜਾਬ ਵਾਪਸ ਮੁੜਿਆ ਅਕਾਲੀ ਫੌਜ ਅਕਾਲੀ ਬਾਬਾ ਫੂਲਾ ਸਿੰਘ ਅਗਲੇ ਦਿਨ ਕਰਕੇ ਫੌਜਾਂ ਤਿਆਰ ਮਾਰ ਕੇ ਲਗਾ ਰਿਆਂ ਤੇ ਚੋਟਾਂ ਲਾ ਕੇ ਸਾਸਰੀ ਅਕਾਲ ਦੇ ਜਾਕਾਰੇ ਮੁਲਤਾਨ ਜਿੱਤਣ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੋਂ ਚੜ੍ਹਾਈ ਜਿਵੇਂ ਕਰਦੇ ਨੇ ਢਾਡੀ ਸਿੰਘੋਂ ਨਾਲ ਲੈਣਾ ਨੂੰ ਤੁਹਾਡੇ ਚਰਨਾਂ ਦੇ ਅੰਦਰ ਹੈ